ਬੀਤੇ ਦਿਨੀ ਖਬਰਾਂ ਆਈਆਂ ਸਨ ਕਿ ਪੰਦਰਾਂ ਮਹੀਨਿਆਂ ਤੋਂ ਇਜ਼ਰਾਈਲ ਔਰ ਹਮਾਸ ਦੇ ਦਰਮਿਆਨ ਚੱਲ ਰਹੀ ਜੰਗ ਜਲਦ ਹੀ ਖਤਮ ਹੋ ਜਾਏਗੀ, ਲੇਕਿਨ ਇਸ ਤਰ੍ਹਾਂ ਨਹੀਂ ਹੋਇਆ। ਗਜ਼ਾ ਪੱਟੀ ਇਸ ਵੇਲੇ ਇੱਕ ਬੇਹੱਦ ਗੰਭੀਰ ਹਿਊਮੈਨਿਟੇਰੀਅਨ ਕ੍ਰਾਈਸਿਸ ਦਾ ਸਾਹਮਣਾ ਕਰ ਰਹੀ ਹੈ, ਜੋ ਮੌਜੂਦਾ ਹਾਲਾਤਾਂ ਦੇ ਵਿੱਚ ਸੰਘਰਸ਼ਾਂ ਅਤੇ ਸਖਤ ਨਾਕੇਬੰਦੀਆਂ ਕਾਰਨ ਹੋਰ ਵੱਧ ਗਿਆ ਹੈ। ਯੂਨਾਈਟਿਡ ਨੇਸ਼ਨ ਦੀ ਇੱਕ ਰਿਪੋਰਟ ਦੇ ਮੁਤਾਬਕ ਲਗਭਗ ਵੀਹ ਲੱਖ ਲੋਕ, ਜੋ ਕਿ ਗਜ਼ਾ ਦੀ ਜਨਸੰਖਿਆ ਦਾ ਨੱਬੇ ਫੀਸਦੀ ਬਣਦੇ ਹਨ, ਲਗਾਤਾਰ ਝਗੜਿਆਂ ਦੇ ਕਾਰਨ ਆਪਣਿਆਂ ਤੋਂ ਵਿਛੜ ਗਏ ਹਨ। ਸੀਜ਼ਫਾਇਰ ਦੀ ਖਬਰਾਂ ਦੇ ਦੌਰਾਨ ਪਿਛਲੇ ਚੌਵੀ ਘੰਟਿਆਂ 'ਚ ਸੱਤਰ ਦੇ ਕਰੀਬ ਲੋਕ ਮਾਰੇ ਵੀ ਗਏ ਹਨ। ਮੌਜੂਦਾ ਹਾਲਾਤਾਂ ਤੇ ਹੋਰ ਜਾਣਕਾਰੀ ਲੈਣ ਲਈ ਅਸੀਂ ਵਿਦੇਸ਼ੀ ਮਾਮਲਿਆਂ ਦੇ ਮਾਹਰ ਅਤੇ ਸੀਨੀਅਰ ਜਰਨਲਿਸਟ Yeshi Seli ਨਾਲ ਗੱਲ ਕੀਤੀ। ਯਸ਼ੀ, ਗਜ਼ਾ ਸਥਿਤੀ ਦਾ ਗਲੋਬਲ ਜੀਓਪੋਲੀਟੀਕਲ ਅਤੇ ਵਿਆਪਕ ਪ੍ਰਭਾਵ ਕੀ ਪੈ ਰਿਹਾ ਹੈ, ਖਾਸ ਕਰਕੇ ਅਮਰੀਕਾ, ਯੂਰਪੀਅਨ ਯੂਨੀਅਨ ਅਤੇ ਯੂਨਾਈਟਿਡ ਨੇਸ਼ਨ ਦੀਆਂ ਸ਼ਾਂਤੀ ਸਥਾਪਨਾ ਵਰਗੀਆਂ ਯਤਨਾਂ ਦੀ ਭੂਮਿਕਾ ਦਾ ਪ੍ਰਸੰਗ ਵਿੱਚ ਇਹਦਾ ਕੀ ਮਹੱਤਵ ਰਹਿ ਜਾਂਦਾ ਹੈ?
ਪੰਦਰਾਂ ਮਹੀਨੇ ਹੋ ਗਏ ਨੇ ਇਜ਼ਰਾਈਲ ਔਰ ਗਾਜ਼ਾ ਦੇ ਕਨਫਲਿਕਟ ਦੀ ਸ਼ੁਰੂਆਤ ਤੇ। ਤੁਹਾਨੂੰ ਯਾਦ ਹੋਏਗਾ ਕਿ ਸੱਤ ਅਕਤੂਬਰ ਨੂੰ ਹਮਾਸ ਦੋ ਹਜ਼ਾਰ ਤੇਈ ਚ ਹਮਾਸ ਨੇ ਅਟੈਕ ਕੀਤਾ ਸੀ ਇਜ਼ਰਾਈਲ ਐਂਡ ਕਾਫੀ ਲੋਕ ਉਹਦੇ ਵਿੱਚ ਘਾਇਲ ਵੀ ਹੋਏ, ਮਰੇ ਵੀ ਐਂਡ ਕਾਫੀ ਸਾਰੇ ਹੋਸਟੇਜਸ ਉਹ ਲੈ ਕੇ ਵਾਪਸ ਪੈਲੇਸਟੀਨ ਦੇ ਗਾਜ਼ਾ ਵੱਲ ਚਲੇ ਗਏ। ਉਸ ਦੇ ਬਾਅਦ ਇਜ਼ਰਾਈਲ ਦਾ ਆਲਮੋਸਟ ਵਾਰ ਲਾਈਕ ਸਿਚੁਏਸ਼ਨ ਹੋ ਗਈ, ਉਹਨਾਂ ਨੇ ਬਹੁਤ ਅਟੈਕ ਕੀਤਾ। ਅੱਜ ਦੀ ਅਗਰ ਹਾਲਾਤ ਦੇਖੇ ਜਾਣ ਤੇ ਆਲਮੋਸਟ ਛਿਆਲੀ ਹਜ਼ਾਰ ਪੈਲੇਸਟੀਨੀਅਨਸ ਅੰਦਾਜ਼ਿਆਂ ਨਾਲ ਮਰ ਚੁੱਕੇ ਨੇ ਇਸ ਕਨਫਲਿਕਟ। ਉਹਦੇ ਵਿੱਚ ਅਠਾਰਾਂ ਹਜ਼ਾਰ ਬੱਚੇ ਨੇ ਔਰ ਇਜ਼ਰਾਈਲ ਦੀ ਤਰਫੋਂ ਅਗਰ ਦੇਖਾ ਜਾਏ ਤੇ ਬਾਰਾਂ ਤੇ ਪੰਦਰਾਂ ਸੌ ਦੇ ਵਿਚਕਾਰ ਦੀ ਟੈਲੀ ਹਲੇ ਆ ਰਹੀ ਹੈ। ਤੇ ਬਹੁਤ ਸਾਰੀ ਕੰਟਰੀਜ਼ ਨੇ ਬਹੁਤ ਕੋਸ਼ਿਸ਼ ਕੀਤੀ ਕਿ ਇੱਥੇ ਸੀਜ਼ਫਾਇਰ ਹੋਏ। ਕਤਰ, ਇਜਿਪਟ ਔਰ ਅਮਰੀਕਾ ਨੇ ਖਾਸ ਕਰ ਕੋਸ਼ਿਸ਼ ਕੀਤੀ। ਕੱਲ ਤੋਂ ਇਹੀ ਸੁਣਨ ਚ ਆ ਰਿਹਾ ਹੈ ਕਿ ਸੀਜ਼ਫਾਇਰ ਹੋ ਗਿਆ ਹੈ, ਲੇਕਿਨ ਹਲੇ ਤੱਕ ਹੋਇਆ ਨਹੀਂ, ਕਿਉਂਕਿ ਇਜ਼ਰਾਈਲ ਨੇ ਕੈਬਨਿਟ 'ਚ ਵੋਟ ਕਰਨਾ ਸੀ ਸੀਜ਼ਫਾਇਰ ਦਾ, ਹੋਇਆ ਨਹੀਂ। ਉਸ ਦੇ ਰਹਿੰਦੇ ਅੱਸੀ ਜਣੇ ਹੋਰ ਮਰ ਗਏ ਨੇ। ਇਹ ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹ ਸੀਜ਼ਫਾਇਰ ਹੋਏ ਤਾਂ ਕਿ ਉਹ ਏਰੀਆ ਪੀਸਫੁਲ ਹੋਏ, ਲੋਕਾਂ ਨੂੰ ਜਿਹੜੀਆਂ ਇੰਨੀਆਂ ਪਰੇਸ਼ਾਨੀਆਂ ਹੋ ਰਹੀਆਂ ਸੀ ਉਹਨਾਂ ਉਹਨਾਂ ਨੂੰ ਥੋੜਾ ਆਰਾਮ ਮਿਲੇ, ਰਾਹਤ ਮਿਲੇ ਤੇ ਬਾਕੀ ਜਿਹੜੇ ਦੁਨੀਆ ਦੇ ਲੋਕ ਨੇ ਉਹਨਾਂ ਨੂੰ ਏਡ ਕਰਨ।
ਯਸ਼ੀ, ਗਜ਼ਾ ਵਿੱਚ ਚੱਲ ਰਹੇ ਸੰਘਰਸ਼ ਕਰਕੇ ਉੱਭਰ ਰਹੀਆਂ ਤਤਕਾਲ ਹਿਊਮੈਨਿਟੇਰੀਅਨ ਚੁਣੌਤੀਆਂ ਕਿਹੜੀਆਂ ਹਨ?
ਇੰਡੀਆ ਦਾ ਜਿਹੜਾ ਰੁਖ ਰਿਹਾ ਹੈ ਇਜ਼ਰਾਈਲ ਔਰ ਗਾਜ਼ਾ ਦੇ ਪੈਲੇਸਟਾਈਨ ਦੇ ਜਿਹੜਾ ਕਨਫਲਿਕਟ ਹੋਇਆ, ਇੰਡੀਆ ਹਿਊਮੈਨਿਟੇਰੀਅਨ ਏਡ ਨੂੰ ਬਹੁਤ ਸਪੋਰਟ ਕਰਦਾ ਰਿਹਾ ਹੈ। ਸੱਤਰ ਹਜ਼ਾਰ, ਸੱਤਰ ਟਨਸ, ਸੌਰੀ, ਸੱਤਰ ਟਨਸ ਦਾ ਹਿਊਮੈਨਿਟੇਰੀਅਨ ਏਡ ਉਹ ਪੈਲੇਸਟੀਨ ਨੂੰ ਦੇ ਚੁੱਕਿਆ, ਜਿਹਦੇ ਵਿੱਚ ਦਵਾਈਆਂ, ਜ਼ਰੂਰਤ ਦੀਆਂ ਚੀਜ਼ਾਂ, ਕੱਪੜੇ ਲੱਤੇ, ਬਹੁਤ ਕੁਝ ਸੀਗਾ। ਇੰਡੀਆ ਨੇ ਸ਼ੁਰੂਆਤੀ ਤੌਰ ਤੇ ਜਦੋਂ ਹਮਾਸ ਨੇ ਅਟੈਕ ਕੀਤਾ ਸੱਤ ਅਕਤੂਬਰ ਦੋ ਹਜ਼ਾਰ ਤੇਈ ਚ, ਇੰਡੀਆ ਪਹਿਲਾ ਮੁਲਕ ਸੀ ਅਮੰਗਸਟ ਦਾ ਵਰਲਡ ਜਿਨ੍ਹਾਂ ਨੇ ਕ੍ਰਿਟਿਸਾਈਜ਼ ਕੀਤਾ ਸੀ ਕਿ ਇਹ ਗਲਤ ਹੋਇਆ। ਇੰਡੀਆ ਹਰ ਵੇਲੇ ਇਹ ਕਹਿੰਦਾ ਹੈ ਕਿ ਟੈਰਰਿਜ਼ਮ ਨੂੰ ਅਸੀਂ ਸਪੋਰਟ ਨਹੀਂ ਕਰਦੇ, ਪਰ ਹਿਊਮੈਨਿਟੇਰੀਅਨ ਏਡ ਦੇ ਲਈ ਵੀ ਇੰਡੀਆ ਦਾ ਹਮੇਸ਼ਾ ਝੁਕਾਵ ਰਹਿੰਦਾ ਹੈ। ਇੰਡੀਆ ਪੈਲੇਸਟਾਈਨ ਦਾ ਸ਼ੁਰੂ ਤੋਂ ਉਹਨਾਂ ਇੰਡੀਆ ਤੇ ਪੈਲੇਸਟਾਈਨ ਦੇ ਅੱਛੇ ਰਿਲੇਸ਼ਨਸ ਰਹੇ ਨੇ। ਹੁਣ ਕੁਝ ਸਾਲਾਂ ਤੋਂ ਇੰਡੀਆ ਔਰ ਇਜ਼ਰਾਈਲ ਦੇ ਰਿਲੇਸ਼ਨਸ ਵੀ ਬਹੁਤ ਇੰਪਰੂਵ ਕਰ ਗਏ ਨੇ। ਸਾਡੀ ਕੰਟਰੀ ਦਾ ਇਹ ਸਟੈਂਡ ਹਮੇਸ਼ਾ ਤੋਂ ਰਿਹਾ ਹੈ ਕਿ ਸੀਜ਼ ਫਾਇਰ ਹੋਣਾ ਚਾਹੀਦਾ ਹੈ, ਪੀਸ ਰਿਟਰਨ ਕਰਨੀ ਚਾਹੀਦੀ ਹੈ, ਕਿਉਂਕਿ ਹੁਣੇ ਜਦੋਂ ਸੀਜ਼ ਫਾਇਰ ਇਵੈਂਚੁਅਲੀ ਹੋਏਗਾ, ਬਹੁਤ ਕੁਝ ਕਰਨ ਕਰਨਾ ਹੋਏਗਾ। ਸਾਰੀ ਦੁਨੀਆ ਨੂੰ ਇਕੱਠੇ ਹੋ ਕੇ ਇਹਨਾਂ ਲੋਕਾਂ ਦੀ ਮਦਦ ਵੀ ਕਰਨੀ ਹੋਏਗੀ, ਨਾਰਮਲਸੀ ਵੀ ਰਿਸਟੋਰ ਕਰਨੀ ਹੋਏਗੀ ਔਰ ਇਹ ਵੀ ਦੇਖਣਾ ਪਏਗਾ ਕਿ ਇਸ ਦੇ ਬਾਅਦ ਇਸ ਤਰ੍ਹਾਂ ਦਾ ਕਨਫਲਿਕਟ ਫਿਰ ਨਾ ਆਏ।
ਯਸ਼ੀ, ਇਸ ਵੇਲੇ ਜੋ ਗਜ਼ਾ ਵਿੱਚ ਚੱਲ ਰਿਹਾ ਹੈ, ਉਸ ਨੂੰ ਲੈ ਕੇ ਭਾਰਤ ਦੇ ਕੰਟੈਕਸਟ ਵਿੱਚ ਇਹ ਸੰਬੰਧ ਕਿੰਨੇ ਪ੍ਰਭਾਵਿਤ ਕਰ ਰਹੇ ਹਨ?
ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜਿੱਥੇ ਇੰਨੇ ਲੋਕਾਂ ਦੀ ਮੌਤ ਹੋ ਗਈ ਹੈ ਪੈਲੇਸਟਾਈਨ 'ਚ, ਉਨੀ ਉੱਥੇ ਕਿੰਨੀ ਜ਼ਿਆਦਾ ਹਿਊਮੈਨੀਟੇਰੀਅਨ ਕ੍ਰਾਈਸਿਸ ਰਿਹਾ ਹੋਏਗਾ। ਉੱਥੇ ਲੋਕਾਂ ਕੋਲ ਪੀਣ ਦਾ ਪਾਣੀ ਨਹੀਂ ਹੈ, ਬਿਜਲੀ ਦਾ ਪ੍ਰਬੰਧ ਨਹੀਂ ਹੈ, ਲੋਕਾਂ ਨੂੰ ਪੈਟਰੋਲ ਤੇ ਡੀਜ਼ਲ ਦੀ ਬਹੁਤ ਕਮੀ ਹੈ, ਹਸਪਤਾਲਾਂ 'ਚ ਦਵਾਈਆਂ ਨਹੀਂ ਹੈ। ਤੇ ਹੁਣ ਸੀਜ਼ਫਾਇਰ ਜਦੋਂ ਹੋਏਗਾ, ਰੱਬ ਕਰੇ ਕਿ ਜਲਦ ਜਲਦ ਹੋਏ, ਤੇ ਇਹ ਸਾਰੀ ਚੀਜ਼ਾਂ ਦੇ ਉੱਤੇ ਜ਼ਿਆਦਾ ਕਨਸੈਂਟਰੇਟ ਕਰਨਾ ਪਏਗਾ। ਜਿਨ੍ਹਾਂ ਦੇ ਮਕਾਨ ਢਹਿ ਗਏ ਨੇ, ਜੋ ਵੀ ਚੀਜ਼ਾਂ ਖਤਮ ਹੋ ਗਈਆਂ ਨੇ, ਉਹਨੂੰ ਫਿਰ ਤੋਂ ਸ਼ੁਰੂਆਤੀ ਤੌਰ ਤੇ ਸ਼ੁਰੂ ਕਰਨਾ ਪਏਗਾ ਤਾਂ ਕਿ ਕਿ ਲਾਈਫ ਜਿਸ ਜਿੰਨੀ ਜਿੰਨੀ ਸੌਖੀ ਹੋ ਸਕੇ ਹੋਏ। ਨਾਰਮਲਸੀ 'ਚ ਤੇ ਟਾਈਮ ਲੱਗੇਗਾ, ਕਿਉਂਕਿ ਇੰਨੇ ਸਾਰੇ ਲੋਕੀ ਮਰ ਗਏ ਨੇ, ਜਿਨ੍ਹਾਂ ਦੇ ਲੋਕਾਂ ਦੇ ਘਰ ਦੇ ਜਵਾਨ ਬੱਚੇ, ਬੂੜ੍ਹੇ, ਔਰਤਾਂ ਮਰੀਆਂ ਨੇ, ਉਹਨਾਂ ਨੂੰ ਟਾਈਮ ਤੇ ਲੱਗੇਗਾ। ਪਰ ਅਗਰ ਸੀਜ਼ ਫਾਇਰ ਹੋਏਗਾ ਤੇ ਕਮ ਸੇ ਕਮ ਹੋਰ ਮੌਤਾਂ ਨਹੀਂ ਹੋਣਗੀਆਂ, ਥੋੜੀ ਆਜ਼ਾਦੀ ਹੋਏਗੀ, ਥੋੜਾ ਅਮਨ ਹੋਏਗਾ। ਉਸ ਦੇ ਨਾਲ ਉਹ ਲੋਕੀ ਵੀ ਸੁਖੀ ਰਹਿਣਗੇ ਤੇ ਬਾਕੀ ਦੁਨੀਆ 'ਚ ਵੀ ਥੋੜੀ ਸੁੱਖ ਸ਼ਾਂਤੀ ਹੋਏਗੀ।
ਇਜ਼ਰਾਈਲ ਔਰ ਹਮਸ ਦੇ ਦਰਮਿਆਨ ਸੀਜ਼ ਫਾਇਰ ਉੱਤੇ ਗੱਲ ਕਰਨਾ ਆਪਣੇ ਆਪ ਵਿੱਚ ਇੱਕ ਉਪਲਬਧੀ ਹੈ, ਲੇਕਿਨ ਵੱਡਾ ਸਵਾਲ ਇਹ ਹੈ ਕਿ ਗਜ਼ਾ ਵਿੱਚ ਚੱਲ ਰਹੇ ਹਾਲਾਤਾਂ ਨੇ ਪੂਰੇ ਖਿੱਤੇ ਨੂੰ ਪ੍ਰਭਾਵਿਤ ਕੀਤਾ ਹੈ ਔਰ ਇਹਨਾਂ ਹਾਲਾਤਾਂ ਦੇ ਚਲਦਿਆਂ ਇਸ ਸਮਝੌਤੇ ਨੂੰ ਬਣਾ ਕੇ ਰੱਖਣਾ ਇੱਕ ਬਹੁਤ ਵੱਡੀ ਚੁਣੌਤੀ ਰਹੇਗੀ।